ਜਦੋਂ ਤੱਕ ਸਾਨੂੰ ਦਿਖੂਗਾ ਨਹੀਂ, ਅਸੀਂ ਹਟਣਾ ਨਹੀਂ। ਅਸੀਂ ਇੱਥੇ ਰਹਿਣਾ, ਸਮਾਣਾ ਚੌਕ ਤੇ ਧਰਨਾ ਲਾਵਾਂਗੇ। ਅਸੀਂ ਦਬਣਾ ਵੀ ਨਹੀਂ, ਅਸੀਂ ਸਮਾਣਾ ਚੌਕ ਤੇ ਰੱਖਾਂਗੇ। 5 ਮਿੰਟ ਕਿਸੇ ਬੰਦਾ ਫੜਿਆ ਜਾਂਦਾ। ਮੀਡੀਆ 'ਚ ਕਹਿੰਦੇ ਅਸੀਂ ਬੰਦੇ ਲੱਭਦੇ ਪਏ ਆ, ਸਾਨੂੰ ਕਹਿੰਦੇ ਅਸੀਂ ਬੰਦੇ ਫੜ ਲਏ।
ਹਲਕਾ ਪੂਰਬੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ, Punjab ਦੇ ਵਿੱਚ ਵੀ ਉਸ ਤਰੀਕੇ ਦੇ ਨਾਲ ਵਾਰਦਾਤਾਂ ਵੱਧਦੀਆਂ ਜਾ ਰਹੀਆਂ। ਬੀਤੇ ਦਿਨ ਜਿਹੜੇ ਸ਼ੱਕੀ ਆਤੰਕਵਾਦੀ ਫੜੇ ਗਏ ਸੀਗੇ ਹਲਕਾ ਪੂਰਬੀ ਦੇ ਵਿੱਚੋਂ ਹੀ, ਤੇ ਹੁਣ ਜਿਹੜਾ ਹੈ ਕਿ ਹਲਕਾ ਪੂਰਬੀ ਦੇ ਵਿੱਚ ਲਗਾਤਾਰ ਮਰਡਰ ਵੀ ਹੁੰਦੇ ਰਹਿੰਦੇ। ਪਹਿਲੇ ਕਾਂਗਰਸੀ ਪ੍ਰਧਾਨ ਹੋ ਗਿਆ, ਫਿਰ ਗੋਲੀਆਂ ਚੱਲ ਗਈਆਂ, ਹੁਣ ਇੱਕ ਵਿਅਕਤੀ ਦਾ ਹੋਰ ਮਰਡਰ ਹੋਇਆ। ਦੇਰ ਰਾਤ ਦਾ ਮਰਡਰ ਦੱਸਿਆ ਜਾ ਰਿਹਾ ਹੈ ਕਿ ਇੱਕ ਨਾਈ ਦੀ ਦੁਕਾਨ ਦੇ ਵਿੱਚ ਵੜ ਕੇ ਉਸ ਨੂੰ ਹੀ ਤੇਜ਼ਧਾਰ ਹਥਿਆਰ ਨਾਲ ਗਲਾ ਕੱਟ ਕੇ ਉਸ ਦਾ ਮਰਡਰ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿਵੇਂ ਹੋਇਆ ਇਹ ਸਾਰਾ ਕੁਝ? ਪੁਲਿਸ ਕਹਿ ਰਹੀ ਹੈ ਕਿ ਅਸੀਂ ਕਾਰਵਾਈ ਕਰਦੇ ਪਏ ਹਾਂ, ਪਰ ਇਹ ਹੋਇਆ ਕਿਸ ਤਰੀਕੇ ਨਾਲ ਸਾਰਾ?
ਭਾਜੀ, ਉਹ ਬੰਦਾ ਰਾਤ ਨੂੰ 11:30 ਵਜੇ ਤੱਕ ਦੁਕਾਨ ਤੇ ਸੀਗਾ। ਉਸ ਤੋਂ ਬਾਅਦ 11:30 ਵਜੇ ਤੋਂ ਬਾਅਦ ਉਹਦੀ ਹੱਤਿਆ ਹੋਈ ਹੈ ਤੇ ਸ਼ਟਰ ਡਾਲ ਕੇ ਚਲੇ ਗਏ ਉਹ। ਤੇ ਚੌਕੀਦਾਰ ਆਇਆ 12, 12:30 ਵਜੇ, ਉਹਨੇ ਦੇਖਿਆ ਅੱਧਾ ਸ਼ਟਰ ਡਾਊਨ ਸੀ ਤੇ ਅੱਧਾ ਬੰਦ ਸੀ। ਉਹਨੇ ਫਿਰ ਦੱਸਿਆ ਮੁਹੱਲੇ ਵਾਲਿਆਂ ਨੂੰ ਤੇ ਫਿਰ ਪਤਾ ਲੱਗਿਆ।
ਨਹੀਂ, ਪੁਲਿਸ ਕਹਿ ਰਹੀ ਹੈ ਕਿ ਡਾਊਨ ਸ਼ਟਰ ਸੀ, ਪਰ ਰਾਤ ਨੂੰ ਜਿਹੜਾ ਮਰਡਰ ਹੋ ਜਾਂਦਾ ਹੈ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ? ਪੁਲਿਸ ਦਾ ਕੋਈ ਪਹਿਰਾ ਵਗੈਰਾ ਉੱਥੇ ਉਸ ਏਰੀਆ 'ਚ?
ਭਾਜੀ, ਕੋਈ ਪਹਿਰਾ ਨਹੀਂ ਹੈ ਕੋਈ। ਮੈਂ ਤੁਹਾਨੂੰ ਦੱਸਾਂ, 10 ਵਜੇ ਤੋਂ ਬਾਅਦ ਜਿਹੜਾ ਬੰਦਾ ਬਾਹਰ ਨਿਕਲਦਾ ਆਪਣੇ ਘਰੋਂ, ਉਹ ਆਪਣੀ ਜ਼ਿੰਮੇਵਾਰੀ ਤੇ ਨਿਕਲਦਾ। ਕੋਈ ਪੁਲਿਸ ਦਾ ਪਹਿਰਾ ਨਹੀਂ, ਕੋਈ ਕੁਛ ਨਹੀਂ। ਤੁਸੀਂ ਦੇਖਦੇ ਹੋਣੇ ਰੋਜ਼ ਖੋਹ ਲੁੱਟ ਰੋਜ਼ ਹੋ ਰਹੀ ਹੈ, ਰੋਜ਼ ਵਾਰਦਾਤਾਂ ਹੁੰਦੀ ਹੈ। ਅਗਰ ਪੁਲਿਸ ਦਾ ਪਹਿਰਾ ਹੋ ਤਾਂ ਇਹ ਕਾਂਡ ਹੀ ਨਾ ਹੋ।
ਕਿਉਂਕਿ ਟਿੱਬਾ ਰੋਡ ਥਾਣਾ ਅਕਸਰ ਵਿਵਾਦਾਂ ਦੇ ਵਿੱਚ ਤੁਹਾਡਾ ਰਹਿੰਦਾ ਹੈ ਕਿ ਕਦੀ ਪਹਿਲਾਂ ਕਾਂਗਰਸੀ ਪ੍ਰਧਾਨ ਦੀ ਹੱਤਿਆ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਗੋਲੀਆਂ ਚੱਲ ਜਾਂਦੀਆਂ ਤੁਹਾਡੇ ਏਰੀਏ ਦੇ ਵਿੱਚ ਹੀ ਲਗਾਤਾਰ। ਹੁਣ ਤੀਸਰੀ ਹੱਤਿਆ ਤੁਹਾਡੇ ਬ੍ਰਦਰ ਦੀ ਹੋ ਗਈ, ਜੋ ਤੁਹਾਡਾ ਰਿਸ਼ਤੇਦਾਰ ਹੈ, ਉਸ ਦੀ ਹੱਤਿਆ ਹੋ ਗਈ। ਕਿਸ ਤਰੀਕੇ ਨਾਲ ਦੇਖਦੇ ਹੋ ਪੁਲਿਸ ਦੀ ਸਾਰੀ ਕਾਰਵਾਈ ਨੂੰ?
ਭਾਜੀ, ਉਹ ਲਾਅ ਐਂਡ ਆਰਡਰ ਬਿਲਕੁਲ ਫੇਲ ਹੈ। 50 ਸਾਲ, 50 ਦਿਨ ਹੋ ਗਏ ਆਮ ਆਦਮੀ ਸਰਕਾਰ ਨੂੰ। 50 ਦਿਨ ਤੋਂ ਹੀ ਤੁਸੀਂ ਦੇਖ ਲਓ, ਆਲ ਓਵਰ Punjab 'ਚ ਦੇਖ ਲਓ ਕੀ ਹਾਲਾਤ ਹੈ। ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕੇ ਹੈ। ਟਿੱਬਾ ਹਲਕਾ ਪੂਰਬੀ ਦੀ ਗੱਲ ਕਰਦਾ ਮੈਂ, ਟਿੱਬਾ ਰੋਡ ਦੀ, ਹਲਕਾ ਪੂਰਬੀ ਟਿੱਬਾ ਰੋਡ ਦੀ ਗੱਲ ਕਰਦਾ, ਚਾਰ ਕਤਲ ਹੋ ਚੁੱਕੇ ਅੱਜ ਤੱਕ, ਤੇ ਪੂਰੇ Punjab ਦਾ ਕੀ ਹਾਲ ਹੋਊਗਾ, ਤੁਸੀਂ ਆਪ ਸੋਚੋ।
ਤੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਜਿਹੜਾ ਆਰੋਪੀ ਉਹ ਆਇਡੈਂਟੀਫਾਈਡ ਕਰ ਲਿਆ ਹੈ, ਬਸ ਉਹਨੂੰ ਫੜਨਾ ਹੈ। ਕੀ ਤੁਹਾਨੂੰ ਲੱਗਦਾ ਪੁਲਿਸ ਆਇਡੈਂਟੀਫਾਈਡ ਕਰ ਚੁੱਕੀ ਹੈ?
ਦੇਖੋ, ਪੁਲਿਸ ਵਾਲੇ ਤੋਂ ਸਾਨੂੰ ਕਹਿੰਦੇ ਸੀ ਬੰਦਾ ਫੜ ਲਿਆ, ਮੀਡੀਆ ਦੇ ਸਾਹਮਣੇ ਬਾਈਟ ਦਿੰਦੇ, ਉਹ ਕਹਿੰਦੇ ਸੀ ਅਸੀਂ ਤਲਾਸ਼ ਕਰਦੇ ਪਏ ਹਾਂ। ਅਸੀਂ ਕੁਝ ਕਹਿ ਨਹੀਂ ਸਕਦੇ ਅਜੇ ਉਹਨਾਂ ਨੇ ਫੜਾ ਹੈ, ਨਹੀਂ ਫੜਾ ਹੈ। ਹਜੇ ਕੋਈ ਪੱਕਾ ਕਨਫਰਮ ਨਹੀਂ ਹੈ ਉਹਨਾਂ ਨੇ ਬੰਦਾ ਫੜਾ ਹੈ ਜਾਂ ਨਹੀਂ ਫੜਾ। ਜਦੋਂ ਅਸੀਂ ਕਿਹਾ ਸਮਰਾਲਾ ਚੌਕ ਜਾਮ ਕਰਨਾ ਸੀ, ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਬੰਦਾ ਫੜ ਲਿਆ। ਉਹ ਸਾਨੂੰ ਸ਼ਾਂਤ ਕਰਨ ਵਾਸਤੇ ਉਹਨਾਂ ਨੇ ਇਹ ਗੱਲ ਕਹੀ, ਉਹ ਅਸੀਂ ਬੰਦਾ ਫੜ ਲਿਆ, ਉਹ ਅਸੀਂ ਕੁਝ ਕਹਿ ਨਹੀਂ ਸਕਦੇ।
ਤੇ ਹੁਣ ਜੇ ਪੁਲਿਸ ਜਿਹੜਾ ਆਰੋਪੀ ਨਹੀਂ ਫੜ ਪਾਉਂਦੀ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਹੋਊਗੀ?
ਅਸੀਂ ਇੱਥੇ ਹੀ ਹਾਂ, ਅਸੀਂ ਬੈਠੇ ਹਾਂ, ਅਸੀਂ ਆਪਣੀ ਬੋਡੀ, ਡੈੱਡ ਬੋਡੀ ਲੈ ਕੇ ਅਸੀਂ ਸਮਰਾਲਾ ਚੌਕ ਰੱਖ ਦੇਣਾ, ਅਸੀਂ ਦਫਨਾਣਾ ਨਹੀਂ ਹੈ, ਅਸੀਂ ਇੱਥੇ ਰੱਖ ਦੇਣੀ ਹੈ, ਅਸੀਂ ਜਾਣਾ ਨਹੀਂ ਇੱਥੋਂ।
ਅਸੀਂ ਦਫਨਾਣਾ ਨਹੀਂ। ਧਰਨਾ ਦੇਣਾ ਵਾ।
ਤੇ ਤੁਹਾਨੂੰ ਸ਼ੱਕ ਕਿਹਦੇ ਉੱਤੇ ਲੱਗਦਾ ਕਿ?
ਦੇਖੋ, ਸ਼ੱਕ ਕਿਸੇ ਦੇ ਉੱਤੇ ਨਹੀਂ ਹੈਗਾ, ਨਾ ਉਹਦੀ ਕੋਈ ਰੰਜਿਸ਼ ਸੀ। ਇਹ ਤਾਂ ਪੁਲਿਸ ਦਾ ਕੰਮ ਹੈ, ਇਹ ਪੁਲਿਸ ਦੱਸੂਗੀ ਕਿੱਦਾਂ ਹੋਇਆ, ਕੀ ਹੋਇਆ।
ਕਿਸੇ ਨੇ ਦੇਖਿਆ ਆਰੋਪੀ ਨੂੰ ਉੱਥੇ?
ਹਜੇ ਤੱਕ ਕੋਈ ਨਹੀਂ ਪਤਾ ਭਾਜੀ, ਕੈਮਰੇ ਕੁਮਰੇ ਸੀਸੀਟੀਵੀ ਚੈੱਕ ਹੋ ਰਹੀ ਹੈ।
जो बंदा लास्ट था, उसके बेटे ने वो शनाख्त कर सकता है। जो लास्ट टाइम जो तकरीबन 11:30 बजे जो उनका क्लाइंट था, वहाँ किसी बंदे ने कॉल की एक दो बंदों को और साथ ही नंबर डिलीट करते रहे वो। तो उनका बेटा जानता है जो बंदा था जिसने कॉल डिलीट करी। अगर पुलिस कहती है हमने बंदा पकड़ लिया, तो उसकी शनाख्त उसका बेटा कर सकता है।
ਤੁਸੀਂ ਵੀ ਸੁਣ ਲਿਆ ਕਿਸ ਤਰੀਕੇ ਦੇ ਨਾਲ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਦਾ ਇੱਕੋ ਹੀ ਕਹਿਣਾ ਕਿ ਜੇ ਪੁਲਿਸ ਆਰੋਪੀਆਂ ਨੂੰ ਨਹੀਂ ਫੜ ਪਾਉਂਦੀ ਤੇ ਅਸੀਂ ਜੋ ਹੈ ਸਮਰਾਲਾ ਚੌਂਕ ਜਾਮ ਕਰਾਂਗੇ। ਪਰ ਹਲਕਾ ਪੂਰਬੀ ਦੇ ਵਿੱਚ ਆਏ ਦਿਨ ਜਿਹੜੀ ਹੈ ਉਹ ਜਿਹੜੀ ਗੁੱਟਬਾਜ਼ੀ ਹੈ ਉਹ ਵੱਧਦੀ ਜਾ ਰਹੀ ਹੈ, ਕਤਲ ਦੇ ਮਾਮਲੇ ਆਏ ਦਿਨ ਸਾਹਮਣੇ ਆ ਰਹੇ ਨੇ। ਹੁਣ ਪੁਲਿਸ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਕੀ ਕੁਝ ਕਹਿਣਾ ਇਸ ਮਾਮਲੇ ਦੇ ਵਿੱਚ।
ਰਾਤੀ ਮਰਡਰ ਹੋਇਆ ਜੀ।
ਹਾਂਜੀ, ਇਹ ਇੱਕ ਆਪਣੇ ਹੇਅਰ ਡਰੈਸਰ ਸੀ ਆਪਣਾ ਮੁਹੰਮਦ ਇਨਾਮ ਉਰਫ ਪੱਪੂ, ਤੇ ਉਹਦਾ ਰਾਤ ਨੂੰ ਦੁਕਾਨ ਦੇ ਵਿੱਚ ਹੀ ਕਿਸੇ ਨੇ ਤੇਜ਼ ਧਾਰ ਹਥਿਆਰ ਨਾਲ ਗਲੇ 'ਤੇ ਮਾਰ ਕੇ ਉਹਦਾ ਕਤਲ ਕਰਤਾ ਸੀਗਾ। ਤੇ ਰਾਤ ਨੂੰ ਸਾਨੂੰ ਸੂਚਨਾ ਮਿਲੀ ਤਾਂ ਪੁਲਿਸ ਵੀ ਪਹੁੰਚੀ ਇੱਥੇ, ਲੋਕ ਵੀ ਕਾਫੀ ਹੋ ਗਏ ਸੀ ਇਕੱਠੇ, ਸਾਡੇ ਸੀਨੀਅਰ ਅਫਸਰ ਵੀ ਮੌਕੇ 'ਤੇ ਪਹੁੰਚੇ ਨੇ ਸਾਰੇ। ਤੇ ਅਸੀਂ ਉਹ ਮ੍ਰਿਤਕ ਦੇ ਭਰਾ ਦੇ ਬਿਆਨ 'ਤੇ 302 IPC ਦਾ ਮੁਕੱਦਮਾ ਦਰਜ ਕੀਤਾ ਸੀ ਅਨਨੋਨ ਪਰਸਨ 'ਤੇ, ਤੇ ਪਰ ਅਸੀਂ ਉਹ ਹੁਣ ਆਇਡੈਂਟੀਫਾਈ ਕਰ ਲਿਆ ਤੇ ਜਲਦੀ ਹੁਣ ਅਰੈਸਟ ਕਰ ਲਾਂਗੇ।
ਤੇ ਸਰ, ਕਿੰਨੇ ਕੁ ਬੰਦੇ ਸੀ, ਇੱਕ ਸੀ ਜਾਂ ਦੋ ਸੀ?
ਫਿਲਹਾਲ ਇੱਕ ਵਾਰੀ ਕਲੀਅਰ ਹੋਇਆ ਜੀ।
ਇੱਕ ਹੀ ਕਲੀਅਰ?
ਹਾਂਜੀ।
ਤੇ ਸਰ, ਕਿਉਂ ਮਾਰਿਆ, ਕਿਉਂ, ਰੰਜਿਸ਼ ਕੀ ਸੀ?
ਉਹ ਅਸੀਂ ਅਜੇ ਦੋਸ਼ੀ ਨੂੰ ਉਹਦੀ ਪੁੱਛਗਿੱਛ ਤੋਂ ਬਾਅਦ 'ਚ ਹੀ ਸਾਰਾ ਪਤਾ ਕਲੀਅਰ ਕਰਾਂਗੇ।
ਤੇ ਸਰ, ਵਾਰ ਕਿਹਦੇ ਨਾਲ, ਉਸਤਰੇ ਨਾਲ ਵਾਰ ਕੀਤਾ ਸਰ?
ਨਹੀਂ, ਉਹ ਤੁਹਾਨੂੰ ਦੱਸਿਆ ਵੀ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ 'ਚ ਹੀ ਦੱਸ ਸਕਦੇ ਹਾਂ ਜੀ, ਅਜੇ ਇਨੀਸ਼ੀਅਲ ਸਟੇਜ ਹੈ।
ਕੋਲ ਉਸਤਰਾ ਪਿਆ ਉਹ 'ਚ ਬਲੱਡ।
ਹਾਂਜੀ, ਹਾਂ, ਬਿਲਕੁਲ, ਉਹ ਅਸੀਂ ਕਬਜ਼ੇ 'ਚ ਲਿਆ ਗਿਆ ਬਕਾਇਦਾ। ਫੋਰੈਂਸਿਕ ਸਾਇੰਸ ਟੀਮ ਜਿਹੜੀ ਆਪਣੀ ਬੁਲਾਈ ਸੀਗੀ, ਉਹਨਾਂ ਰਾਹੀਂ ਸਾਰਾ ਅਸੀਂ ਚੈੱਕ ਕਰਵਾਇਆ।
ਤੇ ਸਰ, ਇਹ ਕਿੰਨੇ ਵਜੇ ਦੀ ਗੱਲ ਹੈ ਰਾਤ ਦੀ?
ਦੇਖੋ, ਇਹ ਘਟਨਾ ਦਾ ਤਾਂ ਪਤਾ ਨਹੀਂ ਹੁਣ ਕਿੰਨੇ ਵਜੇ ਦੀ ਹੈ, ਇਹ 11 ਕੁ ਵਜੇ ਤੋਂ ਬਾਅਦ ਦੀ ਹੋ ਸਕਦੀ ਹੈ, 11 ਵਜੇ, 12 ਵਜੇ, 1 ਵਜੇ, ਕਿਸੇ ਸਮੇਂ ਹੋ ਸਕਦੀ ਹੈ। ਤੇ
ਜੇ ਦੇਖਿਆ ਜਾਵੇ, ਲੇਟ ਨਾਈਟ ਦੁਕਾਨ ਖੁੱਲੀ ਸੀਗੀ?
ਨਹੀਂ, ਸ਼ਟਰ ਬੰਦ ਸੀਗਾ।
ਸਰ, ਅੱਧਾ ਸ਼ਟਰ ਕਿਸੇ ਨੇ ਦੇਖਿਆ?
ਨਹੀਂ, ਇੱਦਾਂ ਨਹੀਂ, ਥੱਲੇ ਸੀਗਾ ਥੋੜਾ ਚਾਰ, ਜੋ ਚੌਕੀਦਾਰ ਨੇ ਦੱਸਿਆ, ਲਾਈਟ ਬੰਦ ਸੀਗੀ।
ਠੀਕ ਹੈ।
ਹਾਂਜੀ ਹਾਂ, ਉਹ ਚੌਕੀਦਾਰ ਨੇ ਦੇਖਿਆ ਸੀ, ਉਹਦੇ ਕਰਕੇ ਉਹਨੇ ਫਿਰ ਚੌਕੀਦਾਰ ਕੋਲ ਫੋਨ ਹੈ ਨਹੀਂ ਸੀ, ਉਹਨੇ ਕਿਸੇ ਮਹੱਲੇ ਵਾਲੇ ਨੂੰ ਉਠਾ ਕੇ ਰਾਤ ਨੂੰ ਉਹਨੇ ਫਿਰ ਸਾਨੂੰ ਸੂਚਿਤ ਕਰਵਾਇਆ ਸੀਗਾ।
ਪਰ ਸਰ, ਜਿਹੜੇ ਫੈਮਿਲੀ ਵਾਲੇ ਬੰਦੇ, ਉਹ ਕਹਿੰਦੇ ਬੰਦਾ ਫੜਿਆ ਨਹੀਂ, ਪੁਲਿਸ ਐਵੇਂ ਕਹਿ ਰਹੀ ਹੈ ਕਿ ਅਸੀਂ ਕਹਿ ਤਾ ਕਿ ਧਰਨਾ ਲਾਣਾ, ਇਸ ਕਰਕੇ ਕਹਿ ਤਾ।
ਨਹੀਂ, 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 ਇੱਦਾਂ ਦਾ ਨਹੀਂ, ਆਇਡੈਂਟੀਫਾਈ ਕਰ ਲਿਆ।
ਤੁਸੀਂ ਹੁਣੇ ਉਹ ਫੜਾ।
ਜਲਦੀ ਅਰੈਸਟ ਕਰ ਲਾਂਗੇ।
ਆਇਡੈਂਟੀਫਾਈ ਕਰ ਲਿਆ?
ਹਾਂਜੀ, ਠੀਕ, ਓਕੇ।
ਤੁਸੀਂ ਵੀ ਸੁਣ ਲਿਆ ਕਿ ਇਹਦੇ ਕਿਸ ਤਰੀਕੇ ਨਾਲ ਜਿਹੜੇ ਐਸਐਚਓ ਟਿੱਬਾ ਨੇ, ਉਹ ਕਹਿੰਦੇ ਨੇ ਕਿ ਸਿਰਫ ਅਸੀਂ ਸ਼ਨਾਖਤ ਕੀਤੀ ਹੈ, ਹੱਲੇ ਆਰੋਪੀ ਨਹੀਂ ਫੜੇ ਗਏ। ਪਰ ਇਹ ਦੇਖਣਾ ਹੋਊਗਾ ਕਿ ਆਰੋਪੀ ਕਦੋਂ ਤੱਕ ਫੜੇ ਜਾਂਦੇ, ਕਿਉਂਕਿ ਹਲਕਾ ਪੂਰਬੀ ਗੈਂਗਵਾਰਾਂ ਦੇ ਵਿੱਚ ਸਭ ਤੋਂ ਨੰਬਰ 1 ਹੋ ਚੁੱਕਿਆ। ਲੁਧਿਆਣੇ ਦੇ ਵਿੱਚ ਆਏ ਦਿਨ ਲੁੱਟ ਖੋਹ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਉੱਥੇ ਕਤਲ ਹੋ ਰਹੇ ਨੇ ਲਗਾਤਾਰ, ਪਹਿਲੇ ਕਾਂਗਰਸੀ ਪ੍ਰਧਾਨ ਦੀ ਕਤਲ ਹੋ ਗਿਆ, ਫਿਰ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਸ਼ਰੇਆਮ ਦੇਰ ਰਾਤ, ਫਿਰ ਉਸ ਤੋਂ ਬਾਅਦ ਹੁਣ ਇਸ ਕਤਲ ਦਾ ਸਾਹਮਣੇ ਆਣਾ, ਇਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਪੁਲਿਸ ਕਮਿਸ਼ਨਰ ਦਾ ਫੇਲੀਅਰ ਹੈ ਕਿ ਪੁਲਿਸ ਲੁਧਿਆਣਾ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਹੁਣ ਦੇਖਣਾ ਹੋਊਗਾ ਪੁਲਿਸ ਇਸ ਜਿਹੜੇ ਕਤਲ ਦੇ ਮਾਮਲੇ ਨੂੰ ਕਦੋਂ ਤੱਕ ਸੁਲਝਾ ਪਾਉਂਦੀ ਹੈ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.